ਹਾਂਜੀ, ਬਹੁਤ ਸੋਹਣਾ ਕਲੈਕਸ਼ਨ ਆਈ ਹੈ ਜੀ ਆਰੀ ਵਰਕ ਦੇ ਵਿੱਚ। ਤਿੰਨ ਕਲਰ ਨੇ, ਮਹਿੰਦੀ ਕਲਰ ਹੈ ਇਹਦੇ ਵਿੱਚ, ਇੱਕ ਫਰੋਜੀ ਟੋਨ ਹੈ ਜੀ, ਇੱਕ ਰਸਟ ਸ਼ੇਡ ਹੈ। ਤਿੰਨ ਕਲਰ ਨੇ, ਬਹੁਤ ਸੋਹਣਾ ਜੀ ਸੌਫਟ ਫੀਲ ਦਾ ਕੱਪੜਾ, ਪਿਓਰ ਓਰੀਜਨਲ ਜਾਰਜਟ ਦੇ ਵਿੱਚ ਹੈ ਜੀ। ਤੇ ਟੈਬੀ ਦੀ ਤਰ੍ਹਾਂ ਲਾਈਨਿੰਗ ਵੀ ਆਊ ਇਹਦੇ ਵਿੱਚ ਤੇ ਸਾਰੇ ਵਿੱਚ ਨਾ ਆਰੀ ਦਾ ਵਰਕ ਹੈ ਇਹ। ਸਾਰੀ ਸ਼ਰਟ ਦੇ ਵਿੱਚ ਆਰੀ ਦਾ ਵਰਕ ਆਊ। ਦੇਖੋ, ਪ੍ਰੀਮੀਅਮ ਆਰੀ ਦਾ ਵਰਕ ਹੋਇਆ ਜੀ ਸਾਰਾ ਇਹ, ਬਹੁਤ ਸ਼ਾਨਦਾਰ। ਦੇਖੋ, ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣੀ ਹੌਟ ਸੈਲਿੰਗ ਆਈਟਮਾਂ ਨੇ। ਦੇਖੋ ਇਹਦੀਆਂ ਮੇਰੀਆਂ ਇਹ ਜਿਹੜੀਆਂ ਮਤਲਬ ਏ ਕਲਾਸ ਆਈਟਮਾਂ ਹੁੰਦੀਆਂ ਨੇ, ਇਹ ਉਹ ਆਈਟਮਾਂ ਨੇ। ਨਾਲ ਪਿਓਰ ਵਿਸਕੋਸ ਮਸਲੀਨ ਦੀ ਬਾਟਮ ਹੈ। ਦੇਖੋ ਜੀ, ਬਹੁਤ ਸ਼ਾਨਦਾਰ ਵਿਸਕੋਸ ਮਸਲੀਨ, ਓਰੀਜਨਲ ਮਸਲੀਨ ਦੀ ਜਿਹੜੀ ਜਮਾਂ ਓਰੀਜਨਲ ਸੌਫਟ ਮਸਲੀਨ ਹੁੰਦੀ ਹੈ, ਜਿਹਦਾ ਮਤਲਬ ਫੀਲ ਹੈ ਜਿਹੜਾ ਬਹੁਤ ਸੌਫਟ ਹੁੰਦਾ। ਦੇਖੋ, ਬਹੁਤ ਲਾਈਟ ਵੇਟ ਦਾ ਕੱਪੜਾ, ਇਹਨੂੰ ਆਪਾਂ 35 ਗ੍ਰਾਮ ਦਾ ਵੀ ਕਹਿ ਸਕਦੇ ਹਾਂ। ਬਹੁਤ ਸ਼ਾਨਦਾਰ ਕੱਪੜਾ ਹੈ। ਨਾਲ ਤਿੰਨ ਕਲਰ ਨੇ ਇਹਦੇ ਵਿੱਚ, ਸਾਰੇ ਵਿੱਚ ਆਰੀ ਦਾ ਵਰਕ ਹੈ। ਦੇਖੋ ਕਿੰਨਾ ਸੋਹਣਾ ਲਗਜ਼ਰੀ ਇਹ ਕੱਪੜਾ ਹੈਗਾ। ਤੇ ਨੈਕਸਟ ਦੇ ਵਿੱਚ ਇਹ ਫਰੋਜੀ ਕਲਰ ਹੈ। ਦੇਖੋ, ਇਹ ਸਾਰੇ ਲਗਜ਼ਰੀ ਆਈਟਮਾਂ ਨੇ ਜੀ ਇਹ, ਜਿਹੜੇ ਆਪਾਂ ਮਤਲਬ ਅੱਗੇ 2-2000, 25-2500 ਦੀ ਰੇਂਜ 'ਚ ਵੀ ਆਪਾਂ ਲੈਂਦੇ ਸੀਗੇ। ਇਹ ਉਹ ਸਾਰੀ ਆਈਟਮ ਆਪਾਂ ਨੇ ਇਹ ਲੈਸ ਪ੍ਰਾਈਸ ਦੇ ਵਿੱਚ ਸੇਲ ਲਗਾਈ ਹੈ ਜੀ ਆਪਾਂ ਨੇ ਇਹਨਾਂ ਦੀ। ਹੁਣ ਵੀ ਆਪਾਂ ਇਹਨਾਂ ਦੀ ਮਤਲਬ ਮਾਰਕੀਟ ਵਿੱਚ ਦਿਖਾਉਣਾ ਵੀ ਆਪਾਂ ਰੇਟ ਘੱਟ ਦੇ ਵਿੱਚ ਇਹ ਸੇਲ ਲਗਾਈ ਹੈ। ਏਕੇ ਟੈਕਸ ਬ੍ਰਾਂਡ ਦੀ ਆਈਟਮ ਇਹ। ਤੇ ਨੈਕਸਟ ਦੇ ਵਿੱਚ ਆ ਦੇਖੋ, ਬਹੁਤ ਸ਼ਾਨਦਾਰ ਕਲਰ ਨੇ। ਨੈਕਸਟ ਦੇ ਵਿੱਚ ਇਹ ਕਲਰ ਆਊਗਾ, ਤਿੰਨ ਕਲਰ ਨੇ ਜੀ। ਪ੍ਰਾਈਸ ਇਹਦਾ ਓਨਲੀ ਔਨ 1200 ਜੀ, ਕੋਈ 1700 ਜਾਂ 1800 ਨਹੀਂ ਰੱਖਦੇ ਆਪਾਂ ਲੋਕਾਂ ਵਾਂਗੂ, ਮਾਰਕੀਟ ਦੇ ਵਾਂਗੂ। ਆਪਾਂ ਓਨਲੀ 1200 ਦੀ ਰੇਂਜ ਰੱਖਿਆ ਜੀ। ਸਕਰੀਨਸ਼ਾਟ ਤੁਸੀਂ ਜਿਨ੍ਹਾਂ ਨੇ ਬੁਕਿੰਗ ਕਰਾਉਣਾ, ਜਲਦੀ ਲੈ ਲਿਓ ਜੀ। 1200 ਦਾ ਪ੍ਰਾਈਸ ਆ ਓਨਲੀ। ਔਰ ਕਲਰ ਬਹੁਤ ਸੋਹਣੇ ਆਏ ਨੇ, ਤਿੰਨ ਕਲਰ ਨੇ, ਤਿੰਨੇ ਕਲਰ ਹੌਟ ਸੈਲਿੰਗ ਆਈਟਮਾਂ ਨੇ। ਪ੍ਰਾਈਸ 1200 ਜੀ। ਲਗਜ਼ਰੀ ਆਈਟਮਾਂ ਜਿਨ੍ਹਾਂ ਨੇ ਪਾਣੀਆਂ ਨੇ, ਉਹ ਬਹੁਤ ਸੋਹਣੀਆਂ ਆਈਟਮਾਂ ਨੇ। ਦੇਖੋ ਜੀ, ਜਲਦੀ।